ਇਹਦੇ ਤੇ ਲੋਨ ਵੀ ਹੋ ਜਾਊਗਾ ਜੀ, ਲੋਨ ਦੋ ਲੱਖ ਰੁਪਏ ਦਾ ਹੋ ਜਾਊਗਾ, ਚਾਲੀ ਪੰਜਾਹ ਰੁਪਏ ਡਾਊਨ ਪੇਮੈਂਟ ਦੇਣੀ ਪੈਣੀ ਹੈ, ਠੀਕ ਹੈ। ਤੇ ਗੱਡੀ ਤੇ ਲੋਨ ਵੀ ਹੋ ਜਾਊਗਾ। ਜਿਹੜੇ ਵੀਰ ਨੇ ਲੋਨ ਕਰਾਉਣਾ ਹੋਵੇ, ਉਹ ਵੀ ਸਾਡੇ ਨਾਲ ਕਨੈਕਟ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ। ਹਰ ਤਰ੍ਹਾਂ ਦੀ ਤਰ੍ਹਾਂ ਅੱਜ ਇੱਕ ਨਵੀਂ ਗੱਡੀ ਲੈ ਕੇ ਆ ਗਏ ਹਾਂ। ਉਸ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਨਾਲ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਚੈਨਲ ਇੱਕ ਇਹੋ ਜਿਹਾ, ਹਰ ਗੱਡੀ ਬਾਰੇ, ਹਰ ਕਾਗਜ਼ਾਂ ਬਾਰੇ ਤੁਸੀਂ ਜਦੋਂ ਮਰਜ਼ੀ ਫੋਨ ਕਰ ਲੋਗੇ ਤਾਂ ਤੁਹਾਨੂੰ ਉਹਦੀ ਵੀਡੀਓ ਵੀ ਪੈ ਜਾਊਗੀ ਤੇ ਵੀਡੀਓ ਪੈ ਜਾਊਗੀ, ਨਾਲ ਆਪਾਂ ਗੱਡੀ ਬਾਰੇ ਜਾਣਕਾਰੀ ਵੀ ਦਵਾਂਗੇ। ਤੇ ਇਹ ਚੈਨਲ ਇੱਕ ਇਹੋ ਜਿਹਾ ਹੈ, ਇਹਦੇ ਨਾਲ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ, ਚਾਹੇ ਮੈਨੂੰ ਫੋਨ ਲਾ ਕੇ ਲੈ ਸਕਦੇ ਜੇ, ਚਾਹੇ ਵੀਡੀਓ ਵੇਖ ਕੇ ਲੈ ਸਕਦੇ ਜੇ। ਗੱਡੀ ਲੱਗੀ ਵੱਜੀ ਹਰ ਡਿਟੇਲ ਆਪਾਂ ਦਿੰਦੇ ਆ। ਜਿਹੜੇ ਇਹ ਚੈਨਲ ਨਾਲ ਨਵੇਂ ਜੁੜੇ, ਚੈਨਲ ਸਬਸਕ੍ਰਾਈਬ ਕਰ ਲਓ ਤੇ ਲਾਈਕ ਵਾਲਾ ਬਟਨ ਨੱਪ ਲਓ, ਕਮੈਂਟ ਵੱਧ ਤੋਂ ਵੱਧ ਕਰਿਓ। ਤੇ ਉਸੇ ਤਰ੍ਹਾਂ ਹੀ ਅੱਜ ਤੁਹਾਡੇ ਵਾਸਤੇ ਇੱਕ ਨਵੀਂ ਗੱਡੀ alto L X I ਲੈ ਕੇ ਹਾਜ਼ਰ ਹੋ ਗਏ ਆ। ਤੇ ਗੱਡੀ ਪੀ ਬੀ ਦੋ ਨੰਬਰ ਦੀ ਏ ਤੇ ਫਸਟ ਓਨਰ ਏ। ਲੱਗੀ ਵੱਜੀ ਦੀ ਗਰੰਟੀ ਹੁੰਦੀ, ਇਹਦੀ ਪੇਂਟ ਦੀ ਵੀ ਆਪਣੀ ਗਰੰਟੀ ਜੇ। ਤੇ ਟਾਇਰ ਇਹਦੇ ਬਿਲਕੁਲ ਨਵੇਂ ਆ, ਸਿਰਫ ਬਾਹਠ ਹਜ਼ਾਰ ਕਿਲੋਮੀਟਰ ਚੱਲੀ, ਜਮਾਂ ਬ੍ਰੈਂਡ ਨਿਊ ਟਾਇਰ ਏ। ਗੱਡੀ ਦਾ ਖੜਾਵਾ ਹਜੇ ਤੱਕ ਇੰਨੇ ਵਧੀਆ ਬੰਦੇ ਕੋਲ ਸੀ, ਮੁਲਾਜ਼ਮ ਸੀ, ਉਹਨੇ ਹਜੇ ਤੱਕ ਵੀਲ ਕੱਪ ਵੀ ਨਹੀਂ ਗੱਡੀ ਨੂੰ ਪਾਏ ਟਾਇਰਾਂ ਦੇ। ਤੇ ਟਾਇਰ ਜਮਾਂ ਬ੍ਰੈਂਡ ਨਿਊ, ਸੱਤ ਸਾਲ ਕਹਿੰਦੇ ਘਰੇ ਖੜੀ ਰਹੀ, ਅੱਠਵੇਂ ਸਾਲ ਕਹਿੰਦੇ ਚਲਾਉਣੀ ਵੱਲ ਵੁੱਲ ਸਿੱਖਿਆ, ਚਲਾਉਣ ਲੱਗੇ ਆ। ਤੇ ਗੱਡੀ ਸਿਰਫ ਬਾਹਠ ਹਜ਼ਾਰ ਕਿਲੋਮੀਟਰ ਚੱਲੀ ਏ। ਜਿਹੜੇ ਮੁਲਾਜ਼ਮ ਵੀਰ ਏ ਉਹ ਇਹਦੀ ਉਹ ਇਹ ਖਰੀਦ ਸਕਦੇ ਆ, ਕਿਉਂਕਿ ਨਵੀਂ ਜਮਾਂ ਕਾਰ ਏ, ਬ੍ਰੈਂਡ ਨਿਊ ਕਾਰ ਏ ਤੇ ਲੱਗੀ ਵੱਜੀ ਦੀ ਗਰੰਟੀ ਹੈਗੀ ਕਿ ਪੇਂਟ ਦੀ ਵੀ ਆਪਣੀ ਫੁੱਲ ਗਰੰਟੀ ਏ। ਬਾਹਠ ਹਜ਼ਾਰ ਕਿਲੋਮੀਟਰ ਚੱਲੀ ਏ, ਸਿਰਫ ਬਾਹਠ ਹਜ਼ਾਰ। ਆਜੋ ਹੁਣ ਤੁਹਾਨੂੰ ਗੱਡੀ ਡਿਟੇਲ ਦੇਣਾ ਮੈਂ ਸਾਰੀ। ਆ ਲਓ ਜੀ, ਕਰੋ ਚੈੱਕ। ਪੀਬੀ ਦੋ ਨੰਬਰ ਦੀ, ਤਰਵੰਜਾ ਪੰਜਾਹ ਨੰਬਰ, ਪਹਿਲੇ ਨਾਂ ਦੀ ਏ ਗੱਡੀ। ਪਹਿਲਾਂ ਕੰਮ ਖਰਚਾ ਦੇਖ ਲਓ, ਗੱਡੀ ਤੇ ਕੋਈ ਕੰਮ ਖਰਚਾ ਨਹੀਂ ਹੈਗਾ। ਕਰੋ ਚੈੱਕ। L X I model ਹੈ, ਦੋ ਇਹਦੀਆਂ ਵਿੰਡੋ ਪਾਵਰ ਹੁੰਦੀਆਂ ਜੀ, ਇੰਸ਼ੋਰੈਂਸ, ਪੋਲਿਊਸ਼ਨ, ਸਾਰੇ ਕਾਗਜ਼ ਓਕੇ ਤੇ ਫਸਟ ਓਨਰ ਹੈ। ਕਰੋ ਚੈੱਕ, ਨਵੀਂ ਮਤਲਬ ਨਵੀਂ। ਕਰੋ ਚੈੱਕ। ਆਪਾਂ ਬੌਂਡ ਤੋਂ ਸ਼ੁਰੂ ਕਰ ਦਈਏ, ਅੱਗੋਂ ਬੌਂਡ ਚੱਕ ਦਈਏ ਤੇ ਗੱਡੀ ਦਾ ਖੜਾਵਾ ਪੱਖਾਂ ਨਵੀਂ। ਕਰੋ ਚੈੱਕ, ਜਿੱਥੋਂ ਮਰਜ਼ੀ ਕਰੋ ਚੈੱਕ, ਹੈਗੀ ਨਵੀਂ ਹੈ। ਵਿਖਾਉਣਾ ਵਿਖਾ ਦਈਏ ਇੰਜਣ, ਨਹੀਂ ਤਾਂ ਕੋਈ ਚੱਕਰ ਵੀ ਨਹੀਂ। ਚਲੋ ਜੀ, ਬਸ ਫੜੀ ਰੱਖ, ਜਮਾਂ ਬ੍ਰੈਂਡ ਨਿਊ, ਜਿੱਥੋਂ ਮਰਜ਼ੀ ਕਰੋ ਚੈੱਕ, ਫੱਟੀ ਚੈੱਕ ਕਰੋ। ਲੱਗੀ ਵੱਜੀ ਦਾ ਬੜੀ ਦੂਰ ਦੀ ਗੱਲ ਏ, ਪੇਂਟ ਦੀ ਵੀ ਰੀਜਨ ਵਾਲੀ ਏ। ਕਿਉਂਕਿ ਜਿਵੇਂ ਆਪਾਂ ਬਲੈਨੋ ਲਿਆਂਦੀ ਸੀ, ਉਹ ਵੀਰ ਬਾਹਰ ਆ ਦੁਬਈ, ਉਹਨੇ ਬੁੱਕ ਕਰਵਾ ਲਈ ਏ, ਉਹ ਖੜੀ ਏ। ਤੇ ਉਦੋਂ ਹੀ ਵੀਰ ਆਪਾਂ ਵੀ ਜਿੰਨੇ ਵੀਰ ਨੇ ਖਰੀਦਣੀ ਬੁੱਕ ਕਰਵਾ ਸਕਦਾ ਮੌਕੇ ਤੇ ਹੀ।
ਤੇ ਗੱਡੀ ਬਿਲਕੁਲ ਬੰਬ ਨਵੀਂ, ਸਾਰੀ ਓਰੀਜਨਲ, ਜਿੱਥੋਂ ਮਰਜ਼ੀ ਚੈੱਕ ਕਰੋ ਜੀ, ਨਵੀਂ ਹੈਗੀ ਨਵੀਂ। ਇਹਦਾ ਕੀ ਵਿਖਾਵਾਂ ਤੁਹਾਨੂੰ ਮੈਂ, ਬਾਕੀ ਚਲੋ ਫਾਰਮੈਲਿਟੀ ਪੂਰੀ ਕਰਨੀ ਬਣਦੀ ਏ, ਉਹ ਕਰਦੇ ਪਏ ਆ। ਟਾਇਰ ਜਮਾਂ ਬ੍ਰੈਂਡ ਨਿਊ ਚੜਾਏ ਆ, ਜੇ ਸੌ ਕਿਲੋਮੀਟਰ ਨੂੰ ਚੱਲੇ, ਬਿੱਲ ਟਾਇਰਾਂ ਦੇ ਵਿੱਚ ਪਿਆ, ਸੌ ਕਿਲੋਮੀਟਰ ਵੀ ਚੱਲਿਆ ਨੇ। ਮੁਲਾਜ਼ਮ ਬੰਦਾ ਸੀ, ਉਹਨੇ ਵੀਲ ਕੱਪ ਤੱਕ ਨਹੀਂ ਪਾਏ, ਜਿਵੇਂ ਏਜੰਸੀ ਚ ਆਈ ਉਦਾਂ ਦੀ ਦੇਖ ਲਓ। ਕਰੋ ਚੈੱਕ, ਕਰੋ ਚੈੱਕ, ਕਰੋ ਚੈੱਕ, ਜਮਾਂ ਹੀ ਨਵੇਂ ਜੇ ਟਾਇਰ ਤਾਂ ਯਾਰ ਸੌ ਕਿਲੋਮੀਟਰ ਵੀ ਨਹੀਂ ਚੱਲੀ, ਬਸ ਉੱਥੋਂ ਇੱਥੇ ਛੱਡ ਕੇ ਗਏ ਆਪਣੇ ਕੋਲ। ਸਾਰੇ ਸ਼ੀਸ਼ੇ ਸਭ ਕੁਝ ਨਾਲ ਦਾ ਜੀ। ਆ ਲਓ ਕਰੋ ਚੈੱਕ, ਛੱਤ ਛੁੱਤ ਤੋਂ ਬਿਲਕੁਲ ਨਵੀਂ, ਕਰੋ ਚੈੱਕ। ਏਸੀ ਹੀਟਰ ਵਰਕਿੰਗ ਵਿੱਚ, ਸਾਊਂਡ ਸਿਸਟਮ ਬਹੁਤ ਸੋਹਣਾ, ਵਿੰਡੋ ਇਹਦੀਆਂ ਦੋ ਪਾਵਰ ਆ ਜਾਂਦੀਆਂ ਜੀ, ਤੇ ਬਾਕੀ ਸਾਰੀ ਗੱਡੀ ਬੰਬ ਹੈ। ਆ ਲਓ ਜੀ, ਕਰੋ ਚੈੱਕ। ਸ਼ੀਟ ਕਵਰ ਤੱਕ ਹੀ ਵਧੀਆ ਪਿਆ, ਨਵੇਂ ਵਧੀਆ ਸ਼ੀਟ ਕਵਰ ਪਿਆ, ਕਰੋ ਚੈੱਕ। ਥੋੜਾ ਮੌਸਮ ਹੋ ਗਿਆ ਖਰਾਬ ਉਹੋ ਜਿਹਾ, ਤੇ ਉਹਦੇ ਕਰਕੇ ਥੋੜੀ ਦਿੱਕਤ ਆ ਰਹੀ ਹੈ। ਆ ਲਓ ਕਰੋ ਚੈੱਕ। ਤੇ ਤੁਹਾਨੂੰ ਆਪਾਂ ਇਹਦੀ ਬਾਰੀ ਵੀ ਦਿਖਾ ਦਿੰਦੇ ਹਾਂ। ਫਰੇਮ ਫਰੂਮ ਦੀ ਜਦੋਂ ਪੇਂਟ ਹੀ ਨਹੀਂ ਹੈਗੀ, ਫਰੇਮ ਤਾਂ ਓਰੀਜਨਲ ਹੋਣਾ, ਬਾਕੀ ਫਿਰ ਵੀ ਅਸੀਂ ਫਾਰਮੈਲਿਟੀ ਲੱਗੇ ਹਾਂ ਪੂਰੀ ਕਰਨ, ਇੱਕ ਤੁਹਾਨੂੰ ਸਾਰੀ ਡਿਟੇਲ ਦਿਖਾ ਦਿੰਦੇ ਹਾਂ। ਆ ਲਓ ਜੀ, ਕੋਈ ਪੀਸ ਚੇਂਜ ਨਹੀਂ, ਕੋਈ ਕੁਝ ਚੇਂਜ ਨਹੀਂ, ਕਰੋ ਚੈੱਕ, ਕਰੋ ਚੈੱਕ। ਜਦੋਂ ਵੀ ਤੁਸੀਂ ਚੰਗੀ ਗੱਡੀ ਲੈਣੀ ਹੈ, ਵਧੀਆ ਲੈਣੀ ਹੈ, ਤਾਂ ਕਿੱਥੇ ਆਉਣਾ? Star car point ਤੇ ਜਾਂ ਆਪਣੇ ਨੰਬਰ ਤੋਂ, ਜਦੋਂ ਵੀ ਚੰਗੀ ਗੱਡੀ ਲੈਣੀ ਹੈ। ਕਰੋ ਚੈੱਕ, ਡਿੱਗੀ ਵੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਲਓ ਜੀ, ਹੈਗੀ ਨਵੀਂ ਹੈ, ਜਿੱਥੋਂ ਮਰਜ਼ੀ ਵੇਖੋ, ਜਮਾਂ ਹੀ ਨਵੀਂ ਪਈ ਹੈ, ਜਮਾਂ ਹੀ ਨਵੀਂ ਬ੍ਰੈਂਡ ਨਿਊ ਪਈ ਹੈ, ਜਿੱਥੋਂ ਮਰਜ਼ੀ ਉਹਦੀ ਚੈੱਕ ਕਰਵਾ ਲਓ। ਆ ਲਓ ਜੀ, ਫਰੇਮ ਫਰੂਮ ਹਰ ਚੀਜ਼ ਨਵੀਂ। ਆ ਲਓ ਜੀ, ਟਾਇਰ ਸਟਿੱਪਣੀ ਨਾਲ ਦੀ ਹੈ ਜੀ, ਸਟਿੱਪਣੀ ਤੱਕ ਇਹਦੀ ਨਾਲ ਦੀ, ਜਿਹੜੀ ਕੰਪਨੀ ਵੱਲੋਂ ਆਉਂਦੀ। ਟਾਇਰ ਹੈਗਾ ਉਹਦੇ ਤੇ ਨਵਾਂ ਹੀ ਪਿਆ ਤਕਰੀਬਨ, ਸਟਿੱਪਣੀ ਵੀ ਨਾਲ ਦੀ। ਆ ਲਓ ਜੀ, ਫਰੇਮ ਦੀ ਬਿਲਕੁਲ ਨਵੀਂ। ਆ ਲਓ ਜੀ, ਸ਼ੀਟ ਸ਼ੂਟ ਕਵਰ ਬਿਲਕੁਲ ਡਨ ਨੇ, ਓਕੇ। ਉਹ ਤਾਂ ਜਿਹੜੀ ਬਾਹਲੀ ਨਵੀਂ ਹੋਵੇ ਨਾ, ਉਹ ਅਸੀਂ ਵੀ ਛੇਤੀ ਛੇਤੀ ਕਹਿੰਦੇ ਕੰਮ ਨਿਬੜ ਹੀ ਜਾਵੇ। ਕਰੋ ਚੈੱਕ। ਆ ਲਓ ਜੀ, ਹੈਗੀ ਨਵੀਂ ਹੈ ਜੀ। ਆਹ ਲਓ, ਕਰੋ ਚੈੱਕ, ਬਿਲਕੁਲ ਸ਼ੋਰੂਮ ਕੰਡੀਸ਼ਨ ਨਵੀਂ ਕਾਰ ਵੇਖੋ। ਸ਼ੀਸ਼ੇ ਸਾਰੇ ਨਾਲ ਦੇ। ਤੇਰਾਂ ਮਾਡਲ, ਮਾਡਲ ਚੌਦਾਂ, ਮਾਰਕਾ ਤੇਰਾਂ, ਚੌਦਾਂ ਦੇ ਪਹਿਲੇ ਮਹੀਨੇ ਦੀ ਜੀ। ਠੀਕ ਹੈ। ਆ ਵੀ ਸ਼ੀਸ਼ਾ ਨਾਲ ਦਾ, ਆ ਵੀ ਸ਼ੀਸ਼ਾ ਨਾਲ ਦਾ ਜੀ, ਆ ਵੀ ਨਾਲ ਦਾ, ਆ ਵੀ ਸ਼ੀਸ਼ੇ ਨਾਲ ਦੇ ਜੀ, ਆ ਵੀ ਸ਼ੀਸ਼ਾ ਨਾਲ ਦਾ ਜੀ, ਆ ਵੀ ਨਾਲ ਦਾ, ਆ ਵੀ ਸ਼ੀਸ਼ਾ ਨਾਲ ਦਾ ਜੀ, ਆ ਵੀ ਸ਼ੀਸ਼ਾ ਨਾਲ ਦਾ ਜੀ। ਇਸ ਕਰਕੇ ਤੁਸੀਂ ਹੁਣ ਕਮੈਂਟਾਂ 'ਚ ਇਹ ਜ਼ਰੂਰ ਦੱਸਣਾ ਕਿ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ, ਸੋਹਣੀ ਲੱਗੀ, ਘੈਂਟ ਲੱਗੀ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਹਜ਼ਾਰ ਦੋ ਹਜ਼ਾਰ ਬੰਦਾ ਵੇਖ ਲੈਂਦਾ, ਪੰਜ ਸੱਤ ਵੀਹ ਜਣੇ ਪੰਜਾਹ ਜਣੇ ਦਾ ਸ਼ੇਅਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਚੈਨਲ ਨਵੇਂ ਜੁੜੇ, ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਥ ਦਿੰਦੇ ਪਏ ਹੋ। ਗੱਡੀ ਬਾਰੇ ਜ਼ਰੂਰ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ। ਧੰਨਵਾਦ ਜੀ।